ਵਲੌਗ ਬਣੀ ਜਾਂਦਾ ਨਾਲ ਦੀ ਨਾਲ।
ਉਹ ਬਾਬੇ ਪਤਾ ਨਹੀਂ ਕਿੱਥੇ ਵਾਰਤੀ ਪਾਵਰੋ।
ਆ ਲੈ ਚਲੇ ਆ।
ਪਤਾ ਨਹੀਂ ਰੱਬ ਰੱਖੇ ਆ।
ਉਹ ਮਰਵਾ ਦੇ ਯਾਰ ਅੱਜ।
ਉਧਰ ਕੈਮਰੇ ਕਣ ਧਿਆਨ ਦਿਓ ਫਿਰ, ਉਹ ਸਾਰੇ
ਉਹ ਬਾਬੇ,
ਗਾਣਾ ਲਾਓ ਗਾਣਾ।
ਗਾਣਾ ਲੱਗ ਰਿਹਾ।
ਓਏ ਅੱਗੇ ਰਸਤਾ ਵੀ ਨਾ ਖਾਲੀ ਹੋਵੇ।
ਬੁਲਕ ਵੀ ਬਹੁਤ ਆ ਗੱਡੀ, ਉਹਦੇ ਨਹੀਂ ਗੱਲ ਹੁੰਦਾ।
ਇਹ ਉੱਥੇ ਮ- ਖਾਲੀ ਕੋ ਪੁੱਠੀ ਰੋਡ ਲਿਆਵਾਂਗੇ।
ਪਿੱਛੇ ਗੱਡੀ ਆਉਂਦੀ ਆ ਨਾ, ਮੈਨੂੰ ਤਾਂ ਹੌਸਲਾ।
ਪਿੱਛੇ ਦਾ ਘਰ ਘਰ ਹੋਣਾ ਉਹਦੇ ਤਾਂ, ਆਪਣਾ ਘਰ ਤਾਂ ਨਹੀਂ ਗਾਣੇ।
ਇਹ ਬਾਹਰਲੇ ਪਾਸੇ ਵੀ ਰਸਤਾ, ਉਹ ਰਸਤਾ ਆ ਗਈ। ਕੁਛ ਨਹੀਂ ਹੁੰਦਾ ਹੈਗਾ ਯਾਰ।
ਗੋਲਫ ਕਲੱਬ ਜਾ ਕੇ ਜਿੱਥੇ ਐਂਟਰੀ ਹੈ ਨਹੀਂ ਕੋਈ, ਗੱਡੀ ਵੀ ਗਲਤ ਲਾਤੀ।
ਹਾਂ ਜੀ, ਕਿਵੇਂ ਪਹਾੜਾਂ ਤੇ ਆ ਗਏ, ਪਹਾੜਾਂ ਤੇ।
ਆਪਣੀ ਕੋਈ ਐਂਟਰੀ ਨਹੀਂ ਇੱਥੇ, ਆਪਾਂ ਗਲਤ ਗੱਡੀ ਲਾ ਕੇ ਆਏ ਆ।
ਸਹੀ ਗੱਲ ਹੈ।
No problem brother, no problem. ਗੱਡੀ ਆਪਣੀ, ਤੈਨੂੰ ਪਤਾ ਹੀ ਹੈ।
ਨਾ ਗੱਡੀ ਦੀ ਐਂਟਰੀ ਹੈ ਨਾ ਆਪਣੀ ਹੈ, ਗੋਲਫ ਕਲੱਬ ਆ।
ਬਹੁਤ ਪੈਸੇ ਪੈਸੇ ਬਹੁਤ ਚਲਾਨ ਕਟਾ ਦੇ। ਉਹ ਪਿੱਕਾ ਉਰੇ ਕਾਹਦੇ ਲਾਇਆ ਯਾਰ?
ਪੁਲਿਸ ਵਾਲਿਆਂ ਦੇ ਮੂਹਰੇ ਫੋਨ ਚਲਾਈ ਜਾਵੇ, ਗੱਡੀ ਨਾਲ ਖੜੀ ਪੁਲਿਸ ਵਾਲਿਆਂ ਦੀ, ਗੱਡੀ ਬਰਾਬਰ ਤੁਰੀ ਜਾਵੇ ਤੇ ਫੋਨ ਚਲਾਈ ਜਾਵੇ।
ਉਹ ਪਿੱਕਾ ਕਿੱਥੇ ਲਾਇਆ ਆਪਣਾ?
ਓਏ ਰਸਤਾ ਹੈਗਾ ਉਰੇ।
ਜਦੋਂ ਝਾਕੇ ਮਾੜਾ ਜਿਹਾ ਫੋਨ ਥੱਲੇ ਸੱਟਤਾ।
ਔਰ ਸਟਾਰਟ ਖੋਲੀ ਲਓ, ਖੋਲੀ ਗੱਡੀ ਦਾ।
ਓਏ ਉਹ ਦੇਖ ਰਸਤਾ ਹੈਗਾ ਜਾਣ ਨੂੰ।
ਦੇਖੀ, ਗੱਡੀ ਦਾ ਲੌਕ ਤਾਂ ਖੋਲ ਜਾ।
ਉਹ ਇੱਧਰ ਵੀ ਆ ਜਾਂਦੀ ਸੀ।
ਓ ਯਾਰ ਆ ਤਾਂ ਗਏ ਸਾਰੇ
ਪਹਿਲਾਂ ਐ ਕਰੋ,
ਉਹ ਇੱਧਰ ਜਾ ਸਕਦੇ ਆ, ਉੱਥੇ ਵਿਊ ਅੱਗੇ ਬਹੁਤ ਵੱਡਾ
ਸਟੋਰੀ ਪਾਈ।
ਇੱਧਰ ਵੜੋ, ਇੱਧਰ ਇੱਧਰ ਆਓ।
ਓਏ ਹੈਲੋ ਗਾਇਸ, ਜਿਮ ਲਾ ਕੇ ਆਉਣਾ ਗਾਇਸ ਇੱਧਰ। ਉਹ ਦੇਖੋ ਮੁੰਡੇ ਦੇ
ਸਵਾਦ ਹੈ ਨਾ।
ਅੱਛਾ,
ਵੀਡੀਓ ਬਣਨੀ ਸ਼ੁਰੂ ਹੋ
ਹੈ
ਛੱਡ ਦੇ
ਜਾਂਦੀ ਹੈ,
ਉਹ ਯਾਰ
ਛੱਡ।
ਦੱਬ ਕੇ ਰੱਖ। ਜਿਹਨੇ ਰੈੱਡ ਬੁੱਲ ਪੀਤੀ ਉਹਦਾ ਅਸਰ ਹੈ ਇਹ।
ਬਹੁਤ ਸਵਾਦ ਆ ਰਿਹਾ,
ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਕਹਿੰਦਾ।
ਇਹਨਾਂ ਦਾ ਚੱਲਦਾ ਹੈ।
ਬਹੁਤ ਨਜ਼ਾਰਾ ਆ ਰਿਹਾ ਜੋਦੇ ਨਾ।
ਬਾਕੀ ਵਿੱਕੀ ਨੂੰ ਥੋੜਾ ਜ਼ਿਆਦਾ ਨਜ਼ਾਰਾ ਆ ਰਿਹਾ।
ਉਹ ਇੱਥੇ ਗੱਪਾ ਗੱਪ ਕਰ।
ਮੈਂ
ਲੋਕੇਸ਼ਨ ਘੈਂਟ ਆ ਨਾ।
ਆ ਜਾ ਸਕਿੱਪਾਂ 'ਚ ਆ ਗਏ ਤੇ ਤੁਹਾਡੇ ਕੰਮ ਕਰਨ
ਅਸੀਂ ਆਹੀ ਲੋਕੇਸ਼ਨ ਤੇ ਗਏ ਹੋਏ
ਇਹਦਾ ਆਪਦੇ ਕੰਮਾਂ 'ਚ ਆ ਕੇ ਵਿੱਕੀ ਆਪਾਂ।
ਲੱਗੇ।
ਬਾਬੇ, ਕਿਤੇ ਵੀ ਜਾ ਸਕਦੇ ਆ, ਕੋਈ ਪ੍ਰੋਬਲਮ ਨਹੀਂ।
ਪਹਿਲਾ ਵਲੌਗ ਆਪਣਾ, ਜੇ ਇਹ ਸੈੱਟ ਹੋ ਗਿਆ ਨਾ ਬਾਈ, ਪਹਿਲਾ ਵਲੌਗ ਆਪਣਾ ਹਨਾ, ਫੇਰ ਨਹੀਂ ਛੱਡਦੇ ਆਪਾਂ।
ਓਏ ਘਰ ਘੁਰ ਦਿਖਾ।
ਇਹ ਆਪਣਾ ਫਾਰਮ ਹਾਊਸ ਦਿਖਾ ਦੇ। ਅੱਜ ਬਹੁਤ ਦੇਰ ਬਾਅਦ।
ਬਸ ਆਈਂ ਘੁਮਾ ਲਿਆ ਦੇ।
ਬਾਈ ਜੀ ਬਹੁਤ ਸੋਹਣਾ ਵਿਊ ਆ ਦੇਖੋ।
ਆਦਾ ਸਟਾਰਟ।
ਹਾਈ ਗਾਇਸ, ਕਿੱਥੇ ਆ ਕੇ ਘੁੰਮਣ my friend?
ਉਹ ਜਿਮ ਲਾਈ ਜਾਂਦੇ ਉਧਰ।
ਉਧਰ ਜਿੰਮ ਲਾ ਰਹੇ ਆ, ਮੁੰਡੇ ਨੂੰ ਜਿੰਮ ਦਾ ਬਹੁਤ ਸ਼ੌਂਕ ਆ ਮੇਰੇ ਵੀਰੋ। ਹੋਰ ਦੱਸ ਜੋਦੇ ਕਿਵੇਂ ਆ?
ਬਸ ਠੀਕ ਠਾਕ, ਵਧੀਆ, ਪੂਰਾ ਓਕੇ ਆ।
ਸਵਾਦ ਆ ਰਿਹਾ ਪੂਰਾ? ਇਹ ਨਜ਼ਾਰਾ ਨਾ ਬਈ ਦੁਨੀਆ ਦਾ, ਕੁਦਰਤ ਆ। ਉਹ ਫੋਨ ਨਹੀਂ ਦੇਖ ਸਕਦਾ, ਅੱਖਾਂ ਹੀ ਦੇਖ ਸਕਦੀਆਂ।
ਬਸ ਸਾਡਾ ਵਲੌਗ ਚੱਲ ਜੇ, ਫੇਰ ਨਹੀਂ ਕੋਈ ਮਸਲਾ।
ਜੇ ਅਸੀਂ ਬਲੌਗ ਸਾਡਾ ਚੱਲ ਗਿਆ ਨਾ, ਅਸੀਂ ਨਜ਼ਾਰੇ ਲਵਾਂਗੇ ਬਹੁਤ। ਤੇ ਤੁਹਾਨੂੰ ਵੀ ਨਵੀਂ ਤੋਂ ਊਂ ਵੈਸੇ ਅਸੀਂ ਟਰਾਈ ਕਰੀ ਜਾਂਦੇ ਆ। ਆਹ ਦੇਖੋ, ਇਹ ਇੰਗਲੈਂਡ ਆ, ਬਟ ਅਸੀਂ ਪਿੰਡਾਂ 'ਚ ਆ। ਵਾਹ ਵਾਹ ਵਾਹ, ਕਿਆ ਵਿਊ ਹੈ ਯਾਰ।
ਮਗਰਲੇ
ਦੇਖੋ ਓਏ ਇੱਧਰ।
ਉਹ ਬੁਲਾ ਰਿਹਾ। ਓਏ ਓਏ ਓਏ, ਉਹ ਭਾਈ ਬੁਲਾ ਰਿਹਾ।
ਉਹ ਕਰੋ ਗੱਲ ਉਹਦੇ ਨਾਲ ਜਿਹੜੀ ਸ਼ੂਟਿੰਗ ਕਰਕੇ ਆਏ ਉਧਰ।
ਇਹ
Which is which you can't really do. But if you
ਮੇਰੀ ਗੱਲ ਸੁਣਦੇ ਆ ਨਾਲ।
ਓਏ ਵੀ ਉਹ ਦੱਸੀ ਜਾਈ ਅੱਧਾ ਭੈਣ ਚੋਦ ਅੱਧਾ।
if you go down past the golf club and it gets sort of, then you can go right down the residential.
ਆ ਪੰਗਾ ਪੈ ਗਿਆ ਬਈ, ਮੈਂ ਕਹੀ ਜਾਂਦਾ ਇਹਨਾਂ ਨੂੰ ਆਪਣੀ ਜਗ੍ਹਾ ਨਹੀਂ ਹੈਗੀ, ਇਹ ਹਟਦੇ ਤਾਂ ਹੈ ਨਹੀਂ।
ਹਟਦੇ ਤਾਂ ਹੈ ਨਹੀਂ ਜ਼ਿਆਦਾ। ਜ਼ਿਆਦਾ ਕਹਾਂ ਹਮਾਰੇ ਬਾਪ ਕੀ ਹੈ ਖਰੀਦੀ ਵੀ ਹੈ।
ਜੇ ਇਹ ਰੋਡ ਤੁਸੀਂ ਜੇ ਇਹ ਰੋਡ ਰਾਹੀਂ ਅੱਗੇ ਜਾਈਏ ਆਪਾਂ, ਵਿਊ ਦਿਖੂਗਾ, ਪੁੱਛੀ ਅੱਗੇ।
ਕਹਿੰਦਾ
ਕਾਪੀਰਾਈਟ ਆ ਜਾਊਗਾ।
ਚੱਕ ਤੇ ਜੇ ਤੈਨੂੰ ਵਲੌਗ 'ਚ ਲੈ ਲਿਆ ਇੱਥੇ ਬੈਠੇ ਨੂੰ ਆਪਾਂ। ਤੇਰੇ ਕੋਲ ਨੈਟਵਰਕ ਦੀ ਪ੍ਰੋਬਲਮ ਬੜੀ ਆ ਯਾਰ।
ਤੇਜੇ ਨੂੰ ਦੱਸਦੇ ਬਹੁਤ ਦੂਰ ਆਏ ਆ ਅਸੀਂ।
ਤਾਂ ਉੱਥੇ ਆ ਰਹੇ ਹਾਂ ਸਕਾਟਲੈਂਡ।
ਆ ਵੀ ਤੇਜਾ ਆਪਣਾ ਯਾਰ।
ਆਹ ਘੁੰਮਦੀ ਆ ਕੋਰਸਾ ਭੈਣ ਚੋ।
ਲੋਕੇਸ਼ਨ ਸਾਰਿਆਂ ਨੇ ਸਕਾਟਲੈਂਡ ਦੀ ਪਾਉਣੀ ਹੈ ਓਏ। ਫਿਰਦੇ ਜਾਏ ਆਪਾਂ ਹਾਈਵੇ ਤੇ।
ਐਤਵਾਰ ਨੂੰ ਵੀ ਸੱਠ ਸੱਤਰ ਦੀ ਟੈਂਕੀ ਫੂਕ ਕੇ ਦਿੰਨੇ ਆ ਅਸੀਂ। ਤੇ ਹੁਣ
ਬਹੁਤ ਮੀਂਹ ਪੈ ਰਿਹਾ ਬਾਹਰ।
ਬਹੁਤ ਜ਼ਿਆਦਾ ਮਜ਼ਾ ਆ ਰਿਹਾ ਬਾਬਿਓ,
ਕਿੱਦਾਂ ਬਾਬਿਓ, ਆਪਣਾ ਫਸਟ ਵਲੌਗ ਆ
ਬਹੁਤ ਘੈਂਟ।
ਤੇ ਕਰਿਓ ਸਪੋਰਟ। ਆਪਾਂ ਸ਼ੁਰੂ ਕੀਤਾ ਕੰਮ ਵਲੌਗਿੰਗ ਦਾ,
ਅੱਗੇ ਅੱਗੇ ਬਹੁਤ ਘੈਂਟ ਦਿਖਾਵਾਂਗੇ ਤੁਹਾਨੂੰ ਸਿਸਟਮ
ਅੱਗੇ ਅੱਗੇ ਦਿਖਾਵਾਂਗੇ ਸਿਸਟਮ ਤੁਹਾਨੂੰ,
ਫੱਟੇ ਚੱਕ ਕੇ ਰੱਖਿਓ।
ਐਟਮ।
ਐਟਮਾਂ ਦਿਖਾਵਾਂਗੇ ਤੁਹਾਨੂੰ। ਸਹੀ ਗੱਲ ਆ।
ਲੋ ਵੀ ਬਾਬਿਓ, ਯੂਕੇ ਦੇ ਪਿੰਡਾਂ 'ਚ ਘੁੰਮ ਰਹੇ ਆ, ਬਹੁਤ ਨਜ਼ਾਰਾ ਆ ਰਿਹਾ, ਠੰਡ, ਮੀਂਹ ਪੈ ਰਿਹਾ ਤੇ ਜਾ ਰਹੇ ਆ ਜੀ।
ਮੀਂਹ ਪੈਂਦਾ,
ਮੀਂਹ ਪੈਂਦਾ ਹੋਵੇ ਤੇ ਗੱਡੀ ਚਲਾਉਣ ਦਾ ਵੱਖਰਾ ਹੀ ਨਜ਼ਾਰਾ ਆਉਂਦਾ। ਖੇਤਾਂ 'ਚ ਫਿਰ ਰਹੇ ਆ, ਦੇਖੋ ਜੀ,
ਬਹੁਤ ਮਜ਼ਾ ਆਈ ਜਾਂਦਾ,
ਬਹੁਤ ਮਜ਼ਾ ਆਈ ਜਾਂਦਾ। ਹੁਣ ਆਪਾਂ ਵੀ ਆਪਣਾ ਮੂੰਹ ਦਿਖਾਉਣ ਲੱਗੇ ਆ। ਬਹੁਤ ਨਜ਼ਾਰਾ ਆ ਰਿਹਾ।
ਬਹੁਤ ਜ਼ਿਆਦਾ ਸਿਰਾ ਲੱਗਿਆ ਪਿਆ ਜੀ।
ਜਿਹੜਾ ਬਲੌਗ ਚੱਲ ਰਿਹਾ ਜੀ ਇਹ, ਇਹ ਤੋਂ ਅੱਗੇ ਅੱਗੇ ਆਪਾਂ ਵਧੀਆ ਚੀਜ਼ਾਂ ਲੈ ਕੇ ਆਵਾਂਗੇ।
ਸਿੱਖ ਰਹੇ ਆ ਹੌਲੀ ਹੌਲੀ, ਪਤਾ ਨਹੀਂ ਸਾਨੂੰ ਤਾਂ ਪਤਾ ਨਹੀਂ ਕਿਵੇਂ ਬਣੀ ਜਾਂਦਾ ਇਹ ਕੀ ਕੁਛ ਆ, ਪਰ
ਹੌਲੀ ਹੌਲੀ ਸਿੱਖ ਰਹੇ ਆ ਤੇ ਬਣਾ ਕੇ ਪਾਵਾਂਗੇ। ਬਟ ਬਟ ਅਸੀਂ ਅਸੀਂ ਤੁਹਾਡੇ ਕਰਕੇ ਅਸੀਂ ਦੇਖੋ ਕਿੱਥੇ ਕਿੱਥੇ ਘੁੰਮ ਰਹੇ ਹਾਂ। ਇਹ ਯੂਕੇ ਆ, ਇੰਡੀਆ ਨਹੀਂ ਹੈਗਾ ਇਹ। ਸੜਕਾਂ ਔਰ ਇੰਡੀਆ ਵਾਲੀ ਲੱਗਦੀਆਂ। ਓਕੇ, ਆ ਦੇਖੋ, ਪਿੰਡਾਂ 'ਚ ਰਹਿਣ ਦਾ ਨਜ਼ਾਰਾ ਹੀ ਵੱਖਰਾ ਬਈ, ਹਨਾ।
ਸਹੀ ਗੱਲ। ਮੈਂ ਕਿਹਾ ਦਸ ਕੇ ਹੀ ਆ, ਖੜਾ ਚੰਗਾ ਲੱਗਦਾ ਨਾ।
ਆ ਦੇਖੋ ਪੰਪ ਤੇ ਆ ਗਿਆ ਮਿੱਤਰੋ, ਤੇਲ ਪਾ ਰਹੇ ਆ। ਟੈਂਕੀਆਂ ਫੁੱਲ ਕਰਾਉਣੀਆਂ ਗੱਡੀ ਦੀਆਂ।
ਅੱਜ ਫੁੱਲ ਕਰਾ ਦੇਣੀ ਆ,
ਹੈਂ
ਫੇਰ ਚੱਲਾਂਗੇ ਕਿਤੇ, ਨਿਕਲਾਂਗੇ ਕਿਤੇ ਰੂਟ ਤੇ।
ਦੇਖੋ ਜੀ, ਪੰਪ ਤੇ ਆ ਗਏ ਆ। ਅੰਦਰ ਚੱਲਦੇ ਆ, ਉਹਦੇ ਕੁਝ ਖਾਣ ਨੂੰ ਲੈ ਕੇ ਆਉਨੇ ਆ। ਜਾ ਆ ਜਾ।
ਉਹ ਨਹੀਂ ਆ ਰਿਹਾ ਫੋਨ ਤੇ ਲੈ ਕੇ ਮਰਿਆ ਨਾ ਪਿਆ
ਹੈਂ,
ਫੋਨ ਨਹੀਂ ਫੜਨਾ ਆ ਰਿਹਾ।
ਕੋਈ ਗੱਲ ਨਹੀਂ। ਦੱਸੋ ਵੀ ਕੀ ਪੀਣਾ, ਦੱਸ ਬਈ ਮਿੱਤਰਾ, ਦੱਸ ਕੀ ਪੀਣਾ? ਉਹ ਵੀ ਮਿੱਤਰੋ ਰੈੱਡ ਬੁੱਲਾਂ ਲੈ ਲੀਆਂ ਤੇ ਗੱਡੀ ਦੀ ਟੈਂਕੀ ਫੁੱਲ ਆ। ਲਾ ਸੁੱਚ ਓਏ, ਗੱਡੀ ਦੀ ਟੈਂਕੀ ਫੁੱਲ ਆ ਤੇ ਬਸ ਹੁਣ ਲੰਬੇ ਰੂਟ ਤੇ ਜਾਣ ਲੱਗੇ ਆ ਬਾਬਿਓ, ਪਤਾ ਨਹੀਂ ਕਿੱਧਰ।